ਲਓ ਜੀ, ਭਵਜੋਤ ਲੱਗਿਆ ਵਾ ਖੇਡਣ ਗੇਮ। ਆ ਸਾਡੀ ਪਰੀ ਗੇਮ ਦੇਖਣ ਆਈ ਅੱਜ। ਜਸਪ੍ਰੀਤ ਆਇਆ ਸਾਡਾ। ਪਰੀ, ਕਿੱਦਾਂ ਲੱਗੀ ਗੇਮ ਪੁੱਤ? ਘੈਂਟ? ਵਧੀਆ। ਹਾਏ ਹਾਏ, ਸੰਗ ਗਿਆ ਭਾਈ ਪਰੀ ਦਾ। ਆ ਦੇਖੋ, ਭਵਜੋਤ ਲੱਗਿਆ ਵਾ ਖੇਡਣ ਸਕੂਲ ਤੋਂ ਆ ਕੇ। ਚੱਲ ਰਿਹਾ ਕੰਮ ਪੂਰਾ। ਬਾਈ, ਬੜੀ ਘੈਂਟ ਆ PS5। PS5 ਚ ਖੇਡਣ ਦਾ ਮਜ਼ਾ ਹੀ ਕੁਝ ਹੋਰ ਆ ਬਾਈ। ਦੇਖੋ ਤੁਸੀਂ।
ਮੇਰਾ ਪੰਨ ਲੈ ਜੂ।
ਇਹ ਮਿਸ਼ਨ ਹੈ ਕੋਈ ਭਗਤ। ਉਹ ਮਾਰਿਆ, ਉਹ ਕੱਢ ਕੇ ਬਾਹਰ। ਉਹ ਨਿਕਲ ਗਿਆ, ਉਹ ਕਿੱਡੀ ਦੂਰੋਂ ਆ, ਉਹ ਕੱਢ ਕੇ। ਉਹ ਮਾਰਤਾ। ਬਾਸਟਰਡ। ਮਾਰਤਾ ਬਾਈ ਓਏ।
ਗੋਲੀ ਮਾਰਤੀ।
ਗੋਲੀ ਮਾਰੀ ਬਾਈ। ਬੰਦਾ ਰਗੜਤਾ ਬਾਈ, ਬਾਸਟਰਡ ਕਹਿੰਦਾ ਹੈ। ਲੈ ਭਾਈ, ਹੁਣ ਇਹ ਹਸਪਤਾਲ ਚੋਂ ਗਿਆ ਦੇਖ। ਹਸਪਤਾਲ ਆ ਬਾਬਜੀਤ? ਹਾਂ, ਹਸਪੀਟਲ ਚੋਂ ਦਵਾਈ ਦਵੂਈ ਲੈ ਕੇ ਨਿਕਲਿਆ।
ਸੱਟਾਂ ਲੱਗੀਆਂ ਹੋਈਆਂ।
ਆ ਦੇਖ।
ਇਹਦਾ ਚੇਂਜ ਵੀ
ਲਓ ਜੀ, ਹੁਣ ਇਹ ਬੰਦਾ ਫਿੱਟ ਹੋ ਗਿਆ, ਇਲਾਜ ਹੋ ਗਿਆ ਇਹਦਾ। ਹੁਣ ਗੱਡੀ ਦੇਖੂਗਾ ਕੋਈ ਗੱਡੀ। ਹੁਣ ਇਹਨੇ ਭਵਜੋਤ ਕਿੱਥੇ ਪਹੁੰਚਣਾ ਹੈ?
ਮੈਂ ਬੰਦਾ
ਹੈਂ?
ਉਹਦਾ ਮਿਸ਼ਨ ਕਰਦੇ ਆ ਕੋਈ।
ਹਾਂ, ਮਿਸ਼ਨ ਲਾ ਕੋਈ ਵਧੀਆ। ਲਓ, ਹੁਣ ਮਿਸ਼ਨ ਲਾਉਣ ਲੱਗਿਆ ਭਵਜੋਤ ਕੋਈ। ਇਹ
ਰੱਖੜੀ ਬੰਨ੍ਹਤੀ। ਚਲੋ ਫਿਰ। ਹੋਰ।
ਸਾਡੀ ਪਰੀ ਗੱਡੀ ਲੈ ਕੇ ਆਈ ਹੈ, ਸਨਰੂਫ ਵਾਲੀ ਗੱਡੀ ਲਿਆਈ ਆ ਭਾਈ ਪਰੀ ਸਾਡੀ। ਪਰੀ ਨੂੰ ਵਧਾਈਆਂ ਦਓ। ਹੈਂ ਪਰੀ, ਦੇਖੋ ਕਿੰਨੀ ਵਧੀਆ ਲੱਗਦੀ ਆ ਪਰੀ ਖੜੀ ਮੂਹਰੇ। ਬਾਏ ਪਰੀ, ਬਾਏ। ਹਾਂ, bye, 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 bye. Bye ਪਰੀ, ਬਾਏ। ਬਾਏ। ਬਾਏ, ਹੇਠਾਂ ਬਹਿ ਜਾ ਪੁੱਤ ਹੁਣ। ਹਾਂ, ਹਾਂ, ਹਾਂ ਪੁੱਤ। ਕੀ ਹਾਲ? ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਭਵਜੋਤ ਦਾ ਦੋਸਤ ਆਇਆ ਗੇਮ ਦੇਖਣ, PS5 ਖੇਡਣ ਲੱਗੇ ਪਏ ਨੇ। ਆਪਾਂ ਵੀ ਦੇਖਦੇ ਹਾਂ ਜਾ ਕੇ ਵੀ ਕੀ ਖੇਡ ਰਹੇ ਨੇ ਉਹ। ਤੇ ਦਿਖਾਉਣਾ ਤੁਹਾਨੂੰ ਮੈਂ, ਖੇਡਣ ਲੱਗੇ ਹੋਏ ਨੇ ਉਹ।
Yup, that's as useful as you're gonna get.
ਕਿਆ ਖੇਡ ਰਹੇ ਹੋ? ਬਣ ਗਈ?
ਉਹ ਰਹਿ ਗਈ।
ਇਹ ਕੱਪੜੇ ਫਿਰ ਕਿੱਥੇ ਜਾਣਗੇ ਜਿਹੜੇ ਪਰਚੇਸ ਕਰ ਰਹੇ ਆ?
ਉਹ ਪਿੱਛੇ ਚੱਲ, ਪਿੱਛੇ, ਪਿੱਛੇ ਚੱਲ, ਪਿੱਛੇ। ਹਾਂ, ਆਊਗੇ ਤੂੰ।
ਆ ਕੱਛੇ ਨੇ।
ਹਾਂ, ਆਹੀ।
ਇਹ ਡਰੈਸ ਚੇਂਜ ਕਰ ਰਹੇ ਹੋ?
ਹਾਂਜੀ।
ਹੁਣ ਕੱਪੜੇ ਚੇਂਜ ਕਰਕੇ ਫਿਰ ਕਿੱਧਰ ਜਾਣਾ ਇਹਨੇ?
ਮਿਸ਼ਨ।
ਅੱਛਾ, ਮਿਸ਼ਨ ਤੇ ਆ ਫਿਰ। ਇਹ ਕਰੈਕਟਰ ਵੀ ਉਹੀ ਕਰੈਕਟਰ ਹੈ ਇਹ?
ਮਾਈਕਲ।
ਮਾਈਕਲ ਆ ਇਹ, ਅੱਛਾ।
ਆ ਠੀਕ ਹੈ ਨਾ?
ਆ ਵੀ।
Dignity aside, I think that might just work.
Golden life.
Good luck at the interview.
ਚੱਲ ਹੁਣ ਇੱਕ ਬੰਦੇ ਕੋਲ ਜਾ।
ਗੱਡੀ।
ਗੱਡੀ 'ਚ ਉਹ ਨਾ ਨਾ, ਉਹ ਪੁਲਿਸ ਲੱਗ ਜੂਗੀ ਪਿੱਛੇ, ਮਿਸ਼ਨ ਹਟ ਜਾਣਾ।
ਵਧੀਆ ਚੀਜ਼ ਆ ਵਿਸ਼ਾਲ, ਘੈਂਟ ਹੈ। ਕਿੰਨੀ ਕੁ?
ਠੀਕ ਹੈ ਜੀ।
ਪੇਪਰ ਕਿਹੋ ਜਿਹਾ ਹੋ ਗਿਆ ਪੁੱਤ ਅੱਜ?
ਵਧੀਆ ਹੋਇਆ ਜੀ ਅੱਜ ਦਾ ਸਾਰਾ।
ਅੱਛਾ, ਇਹਦਾ ਪ੍ਰਭਜੋਤ ਦਾ?
ਇਹਦਾ ਵੀ ਵਧੀਆ ਹੋਇਆ ਜੀ।
ਚਲੋ ਸ਼ੁਕਰ ਹੈ।